ਬਸ ਏਨਾ ਹੀ ਇੱਕ Punjabi Kahani Ashok Vashisht ਦੀ ਲਿਖੀ ਹੋਈ। ਕਹਾਣੀ ਸ਼ੁਰੂ ਕਰਦੇ ਹਾਂ। ਮੁਹੱਬਤ ਕੀ ਝੂਠੀ ਕਹਾਣੀ ਪੇ ਰੋਏ, ਬਹੁਤ ਚੋਟ ਖਾਈ ਜਵਾਨੀ ਪੇ ਰੋਏ, ਮੁਹੱਬਤ ਕੀ ਝੂਠੀ ਕਹਾਣੀ ਪੇ ਰੋਏ। ਸ਼ਿਵਾਜੀ ਸਟੇਡੀਅਮ ਤੋਂ ਪੰਜਾਬੀ ਬਾਗ ਵੱਲ ਜਾਂਦੀ ਕਲਸਟਰ ਬੱਸ ਦੇ ਡਰਾਈਵਰ ਨੇ ਪੁਰਾਣੇ ਗਾਣਿਆਂ ਦਾ ਰਿਕਾਰਡ ਚਾਲੂ ਕੀਤਾ ਤਾਂ ਉਸ ਦਾ ਪਹਿਲਾ ਗੀਤ ਇਹੋ ਸੀ। ਸੀਨੀਅਰ ਸਿਟੀਜ਼ਨ ਵਾਲੀ ਸੀਟ 'ਤੇ ਬੈਠਾ ਜਤਿਨ ਖੁਸ਼ੀ ਵਿੱਚ ਉਛਲ ਪਿਆ, "ਵਾਹ, ਮਜ਼ਾ ਆ ਗਿਆ! ਮੁਹੱਬਤ ਕੀ ਝੂਠੀ ਕਹਾਣੀ ਪੇ ਰੋਏ, ਕਿਆ ਬਾਤ ਹੈ!" ਗੀਤਕਾਰ ਦੇ ਬੋਲ ਨਹੀਂ, ਸਗੋਂ ਉਹਦੀ ਰੂਹ ਬੋਲ ਰਹੀ ਹੈ। ਕੀ ਖ਼ਿਆਲ ਹੈ ਤੁਹਾਡਾ? ਉਸ ਨੇ ਨਾਲ ਬੈਠੀ ਮਹਿਲਾ ਸਵਾਰੀ ਵੱਲ ਦੇਖ ਕੇ ਪੁੱਛਿਆ। ਉਹ ਥੋੜ੍ਹਾ ਸ਼ਰਮਾਈ। ਪੁਰਾਣੇ ਜ਼ਮਾਨੇ ਦੀ ਹੁੰਦੀ ਤਾਂ ਖ਼ਬਰੇ ਗੱਲ ਹੀ ਨਾ ਕਰਦੀ। ਉਹ ਨਵੇਂ ਜ਼ਮਾਨੇ ਦੀ ਸੀ, ਪਰ ਬੰਦਾ, ਖ਼ਾਸ ਕਰ ਮੁਟਿਆਰ ਹੋਵੇ, ਭਾਵੇਂ ਕਿੰਨੀ ਵੀ ਖੁੱਲ੍ਹੇ ਸੁਭਾਅ ਦੀ ਕਿਉਂ ਨਾ ਹੋਵੇ, ਕਿਸੇ ਅਜਨਬੀ ਵੱਲੋਂ ਇਸ ਤਰ੍ਹਾਂ ਅਚਾਨਕ ਪੁੱਛੇ ਜਾਣ 'ਤੇ ਸੰਕੋਚ ਤੋਂ ਕੰਮ ਲੈਂਦਾ ਹੀ ਹੈ। ਮੁਟਿਆਰ ਨੇ ਕੁਝ ਬੋਲਣ ਤੋਂ ਸੰਕੋਚ ਕਰਨਾ ਚਾਹਿਆ, ਪਰ ਉਹ ਬਹੁਤੀ ਦੇਰ ਇਸ ਮਨੋਸਥਿਤੀ ਵਿੱਚ ਨਾ ਰਹਿ ਸਕੀ ਤੇ ਛੇਤੀ ਹੀ ਤਬਲੇ ਦੀ ਸੰਗਤ ਕਰਨ ਵਿੱਚ ਮੈਦਾਨ ਵਿੱਚ ਉਤਰ ਆਈ। ਉਸ ਦੇ ਰੁਖ਼ ਤੋਂ ਇਹ ਪ੍ਰਤੀਤ ਹੋ ਰਿਹਾ ਸੀ ਕਿ ਉਸ ਨੂੰ ਆਲੇ-ਦੁਆਲੇ ਦੀ ਬਹੁਤੀ ਪਰਵਾਹ ਨਹੀਂ। ਉਸ ਨੇ ਨਿਧੜਕ ਹੋ ਕੇ ਜਤਿਨ ਨੂੰ ਇੱਕ ਨਜ਼ਰ ਤੱਕਿਆ। ਖ਼ੌਰੇ ਉਸ ਨੂੰ ਕੀ ਚੰਗਾ ਲੱਗਾ, ਉਹਨੇ ਉਸ ਨਾਲ ਖੁੱਲ੍ਹਣ ਵਿੱਚ ਦੇਰ ਨਾ ਲਾਈ। ਹੋ ਸਕਦਾ ਉਸ ਨੇ ਮੁਹੱਬਤ ਵਿੱਚ ਠੋਕਰ ਖਾਧੀ ਹੋਵੇ, ਇਸ ਲਈ। ਗੱਲ ਤਾਂ ਠੀਕ ਹੈ ਮੈਡਮ। ਮੈਡਮ ਸ਼ਬਦ ਬੋਲਦਿਆਂ ਜਤਿਨ ਥੋੜ੍ਹਾ ਰੁਕ ਗਿਆ। ਹਾਂ ਹਾਂ, ਰੁਕ ਕਿਉਂ ਗਏ? ਬੋਲੋ ਨਾ। ਜਦ ਸਾਡੇ ਵਿਚਕਾਰ ਇੰਨਾ ਵਧੀਆ ਵਾਰਤਾਲਾਪ ਚੱਲ ਹੀ ਪਿਆ ਤਾਂ ਅਸੀਂ ਇੱਕ ਦੂਜੇ ਨਾਲ ਥੋੜ੍ਹੀ ਜਿਹੀ ਜਾਣ-ਪਛਾਣ ਤਾਂ ਹੋਣੀ ਹੀ ਚਾਹੀਦੀ ਹੈ। ਇਸ ਨਾਚੀਜ਼ ਨੂੰ ਲੋਕ ਜਤਿਨ ਨਾਂ ਨਾਲ ਬੁਲਾਉਂਦੇ ਹਨ। ਮੈਂ ਜੰਨਤ ਹਾਂ। ਜੰਨਤ? ਕੀ ਤੁਸੀਂ ਸੱਚਮੁੱਚ ਦੀ ਜੰਨਤ ਹੋ? ਹਾਂ, ਮੈਂ ਸੱਚਮੁੱਚ ਦੀ ਜੰਨਤ ਹਾਂ। ਕੋਈ ਸ਼ੱਕ? ਥੋੜ੍ਹਾ ਸ਼ੱਕ ਜ਼ਰੂਰ ਹੈ। ਉਹ ਕਿੱਦਾਂ? ਜੰਨਤ ਭਾਵੇਂ ਜੰਨਤ ਹੀ ਹੁੰਦੀ ਹੈ, ਪਰ ਉਹ ਇੰਨੀ। ਬਸ ਰਹਿਣ ਦਿਓ। ਹੁਣ ਮੈਂ ਜਾਣਦੀ ਹਾਂ ਕਿ ਤੁਸੀਂ ਕਹਿਣਾ ਚਾਹੁੰਦੇ ਹੋ। ਚਲੋ ਨਾ ਸਹੀ, ਪਰ ਇੱਕ ਗੱਲ ਤਾਂ ਕਹਿ ਹੀ ਸਕਦਾ ਹਾਂ, ਤੁਸੀਂ ਜੰਨਤ ਨੂੰ ਮਾਤ ਪਾਉਣ ਵਾਲੀ ਜੰਨਤ ਹੋ। ਇਸ ਗੱਲ ਨੂੰ ਛੱਡੋ, ਮੈਨੂੰ ਇਹ ਦੱਸੋ, ਇਹੋ ਜਿਹਾ ਸੋਗੀ ਗਾਣਾ ਸੁਣ ਕੇ ਤੁਸੀਂ ਉਛਲ ਕਿਉਂ ਪਏ ਸੀ? ਜੰਨਤ ਨੇ ਗੱਲ ਹੋਰ ਪਾਸੇ ਲਿਜਾਣ ਲਈ ਜਤਿਨ 'ਤੇ ਸਵਾਲ ਦਾ ਗੋਲਾ ਦਾਗਿਆ। ਜਿਨ੍ਹਾਂ ਪਿਆਰ ਵਿੱਚ ਠੋਕਰ ਖਾਧੀ ਹੁੰਦੀ ਹੈ, ਉਹਨਾਂ ਦੀ ਹਾਲਤ ਇਹੋ ਜਿਹੀ ਬਣ ਹੀ ਜਾਂਦੀ ਹੈ। ਉਹ ਨਾ ਜਿਉਂਦਿਆਂ ਵਿੱਚ ਰਹਿੰਦੇ ਤੇ ਨਾ ਮੋਇਆਂ ਵਿੱਚ। ਗੀਤਕਾਰ ਨੇ ਪਿਆਰ ਵਿੱਚ ਮੋਏ ਬੰਦਿਆਂ ਦੀ ਮਨੋਸਥਿਤੀ ਦਾ ਵਰਣਨ ਬਹੁਤ ਸਿਆਣਪ ਨਾਲ ਕੀਤਾ ਹੈ। ਗੀਤ ਦੇ ਬੋਲ ਦਿਲ ਨੂੰ ਛੂੰਹਦੇ ਹਨ। ਤੁਹਾਡੇ ਵੱਲ ਦੇਖ ਕੇ ਮੈਨੂੰ ਇੰਜ ਲੱਗਦਾ ਕਿ ਜਿਵੇਂ ਤੁਸੀਂ ਕਿਸੇ ਨਾਲ ਪਿਆਰ ਵਿੱਚ ਠੋਕਰ ਖਾਧੀ ਹੋਵੇ। ਤੁਸੀਂ ਠੀਕ ਕਿਹਾ, ਮੈਂ ਪਿਆਰ ਵਿੱਚ ਠੋਕਰ ਕਦੇ ਨਹੀਂ ਖਾਧੀ। ਇਸ ਦਰਦ ਦਾ ਥਾਹ ਪਾਉਣਾ ਮੇਰੇ ਲਈ ਮੁਸ਼ਕਲ ਹੈ। ਗੀਤ ਦੇ ਬੋਲ ਇੰਨੇ ਦਰਦ ਭਰੇ ਹਨ ਕਿ ਮੇਰਾ ਮਨ ਬਦੋ-ਬਦੀ ਇਸ ਕਲਪਿਤ ਪ੍ਰੇਮੀ ਲਈ ਕੁਰਲਾ ਉੱਠਿਆ, ਜਿਸ ਨੇ ਪਿਆਰ ਦੇ ਮਾਮਲੇ ਵਿੱਚ ਠੋਕਰ ਖਾਧੀ ਹੋਵੇਗੀ। ਦੂਜੇ ਦਾ ਦਰਦ ਦੇਖ ਸੁਣ ਕੇ ਜਿਨ੍ਹਾਂ ਦੀ ਆਤਮਾ ਕੁਰਲਾ ਉੱਠਦੀ ਹੈ, ਉਹ ਬੰਦੇ ਸੰਵੇਦਨਸ਼ੀਲ ਹੁੰਦੇ ਆ ਤੇ ਬਿਲਕੁਲ ਤੁਹਾਡੇ ਜਿਹੇ।
ਜੰਨਤ ਨੇ ਪਹਿਲਾਂ ਤਾਂ ਮੋਹ ਦੀ ਵਰਖਾ ਕਰਦੀਆਂ ਨਜ਼ਰਾਂ ਨਾਲ ਜਤਨ ਨੂੰ ਤੱਕਿਆ, ਫਿਰ ਹੌਲੀ ਜਿਹੇ ਕਿਹਾ। ਪਹਿਲਾ ਗਾਣਾ ਖ਼ਤਮ ਹੋਣ ਮਗਰੋਂ ਰਿਕਾਰਡਰ 'ਤੇ ਦੂਜਾ ਗਾਣਾ ਸ਼ੁਰੂ ਹੋ ਗਿਆ। ਉਸ ਦੇ ਬੋਲ ਸਨ, "ਤੁਮ ਅਗਰ ਮੁਝਕੋ ਨਾ ਚਾਹੋ ਤੋ ਕੋਈ ਬਾਤ ਨਹੀਂ, ਤੁਮ ਕਿਸੀ ਔਰ ਕੋ ਚਾਹੋਗੀ ਤੋ ਮੁਸ਼ਕਿਲ ਹੋਗੀ।" ਵਾਹ, ਵਾਹ, ਅਰੇ ਵਾਹ, ਕਿਆ ਬਾਤ ਹੈ! ਜਤਨ ਨੇ ਗੀਤ ਦੇ ਬੋਲਾਂ ਨੂੰ ਖੁੱਲ੍ਹੇ ਦਿਲ ਨਾਲ ਦਾਦ ਦਿੱਤੀ। "ਹੌਲੀ, ਬੱਸ ਵਿੱਚ ਹੋਰ ਲੋਕ ਵੀ ਬੈਠੇ ਐ।" ਜੰਨਤ ਨੇ ਤਾੜਿਆ। "ਸੱਤ ਬਚਨ ਮਹਾਰਾਜ।" "ਪਰ ਇਹਦੇ ਵਿੱਚ ਇੰਨਾ ਖੁਸ਼ ਹੋਣ ਵਾਲੀ ਕਿਹੜੀ ਗੱਲ ਐ?" ਜਤਨ ਨੂੰ ਉਛਲਦਿਆਂ ਵੇਖ ਜੰਨਤ ਨੇ ਸ਼ਬਦ ਬਾਣ ਚਲਾਇਆ। "ਚੱਲ ਭਾਵੇਂ ਕੋਈ ਵੀ ਗੀਤ ਹੋਰ ਹੋਵੇ, ਦਿਲ ਨੂੰ ਛੂਹ ਜਾਣ ਵਾਲੇ ਤਾਂ ਗੀਤ ਨੇ।" ਜਤਨ ਨੇ ਸਫਾਈ ਦਿੱਤੀ। "ਤੁਸੀਂ ਘਰ ਵਿੱਚ ਨਹੀਂ ਬੈਠੇ, ਬੰਦੇ ਨੂੰ ਆਲੇ-ਦੁਆਲੇ ਦਾ ਖ਼ਿਆਲ ਰੱਖਣਾ ਚਾਹੀਦਾ।" ਜੰਨਤ ਦੀ ਨਸੀਹਤ ਸੁਣ ਜਤਨ ਚੁੱਪ ਕਰਕੇ ਗੀਤ ਸੁਣਨ ਲੱਗ ਪਿਆ। ਉਹਨੂੰ ਚੁੱਪ ਬੈਠਾ ਦੇਖ ਜੰਨਤ ਨੂੰ ਚੰਗਾ ਨਹੀਂ ਲੱਗਾ। ਉਹਨੇ ਕੂਹਣੀ ਮਾਰਦਿਆਂ ਕਿਹਾ, "ਮੈਂ ਤੁਹਾਨੂੰ ਉਛਲਣ ਤੋਂ ਵਰਜਿਆ, ਮੌਨ ਵਰਤ ਰੱਖਣ ਲਈ ਨਹੀਂ ਕਿਹਾ।" "ਓਹ, ਮੈਂ ਤਾਂ ਡਰ ਹੀ ਗਿਆ ਸਾਂ। ਅੱਛਾ, ਹੋਰ?" "ਹੋਰ ਨਹੀਂ ਤਾਂ ਕੀ।" "ਘਰ ਵੀ ਏਦਾਂ ਹੀ ਕਰਦੇ ਹੋ?" "ਘਰ ਕੀ ਤੇ ਬਾਹਰ ਕੀ, ਜਦ ਥਾਣੇਦਾਰ ਘੁਰਕੀ ਮਾਰਦਾ ਤਾਂ ਵੱਡੇ-ਵੱਡਿਆਂ ਦੀ ਹਵਾ ਨਿਕਲ ਜਾਂਦੀ ਹੈ। ਪਰ ਤੁਸੀਂ ਇੰਨੇ ਵੀ ਸ਼ਰੀਫ਼ ਨਹੀਂ ਲੱਗਦੇ।" "ਸਹੁੰ ਰੱਬ ਦੀ, ਵੈਸੇ ਮੈਂ ਸ਼ਰੀਫ਼ ਆਦਮੀ ਹਾਂ।" "ਤੁਸੀਂ ਕਹਿੰਦੇ ਹੋ ਤਾਂ ਮੰਨ ਲੈਂਦਾ ਸ਼੍ਰੀਮਾਨ ਜਤਨ ਜੀ।" "ਸ਼ੁਕਰੀਆ। ਇਸ ਗਾਣੇ ਨੇ ਮੋਹ ਲਿਆ ਬਈ। ਗੀਤਕਾਰ ਨੇ ਮੇਰੇ ਦਿਲ ਦੀ ਗੱਲ ਕਹੀ ਹੈ।" "ਤੁਹਾਡਾ ਇਸ਼ਾਰਾ ਕਿੱਧਰ ਹੈ? ਮਰਨਾ ਮੈਂ ਇਹ ਦੱਸ ਕੇ?" "ਜੇ ਇਹ ਕਹਿ ਸਕਦੇ ਹੋ ਕਿ ਗੀਤਕਾਰ ਨੇ ਤੁਹਾਡੇ ਦਿਲ ਦੀ ਗੱਲ ਕੀਤੀ ਹੈ ਤਾਂ ਇਹ ਦੱਸਣ ਵਿੱਚ ਕੀ ਹਰਜ ਹੈ?" "ਹਰਜ ਹੈ ਮੈਡਮ ਜੀ, ਹਰਜ ਹੈ। ਜੇ ਮੈਂ ਉਸ ਨਾਜ਼ਨੀਨ ਨੂੰ ਇਹ ਦੱਸ ਦੇਵਾਂ।" "ਕੀ ਦੱਸ ਦੇਵਾਂ?" ਜਤਨ ਵਿੱਚੋਂ ਹੀ ਟੋਕਦਿਆਂ ਜੰਨਤ ਨੇ ਉਸ ਨੂੰ ਟੋਹਿਆ। "ਛੱਡੋ ਜੀ, ਤੁਸੀਂ ਕੀ ਲੈਣਾ ਇਹ ਜਾਣ ਕੇ, ਤੁਸੀਂ ਬੱਸ ਗੀਤ ਦਾ ਮਜ਼ਾ ਲਓ।" "ਜੇ ਬੰਦਾ ਪਹਿਲਾਂ ਹੀ ਕਿਸੇ ਨਾਲ ਬੱਝ ਚੁੱਕਾ ਹੋਵੇ, ਬਾਲ-ਬੱਚਿਆਂ ਵਾਲਾ ਹੋਵੇ, ਫੇਰ?" "ਇਸ ਨਾਲ ਕੀ ਫ਼ਰਕ ਪੈਂਦਾ?" "ਉਹ ਕਿੱਦਾਂ?" "ਪਿਆਰ ਦਾ ਜਜ਼ਬਾ ਦੁਨਿਆਵੀ ਸਬੰਧਾਂ ਦਾ ਮੁਹਤਾਜ ਨਹੀਂ। ਪਿਆਰ ਕਰਨ ਦੀ ਚੀਜ਼ ਹੁੰਦੀ ਹੈ, ਪਿਆਰ ਮਾਣਨ ਦੀ ਚੀਜ਼ ਹੁੰਦੀ ਹੈ। ਦੁਨਿਆਵੀ ਰਿਸ਼ਤੇ ਆਪਣੀ ਥਾਂ ਰਹਿੰਦੇ ਹੈ ਤੇ ਪਿਆਰ ਆਪਣੀ ਥਾਂ ਰਹਿੰਦਾ। ਉਹ ਬੜੀ ਉੱਚੀ ਚੀਜ਼ ਹੈ ਪਿਆਰ। ਪਰ ਜੇ ਤੁਹਾਨੂੰ ਪਤਾ ਲੱਗ ਜਾਵੇ ਕਿ ਤੁਸੀਂ ਜਿਸ ਨੂੰ ਚਾਹੁੰਦੇ ਹੋ ਜਾਂ ਚਾਹੁਣ ਲੱਗ ਪਏ ਹੋ, ਉਹ ਕਿਸੇ ਦੀ ਪਤਨੀ ਹੈ ਜਾਂ ਕਿਸੇ ਦੀ ਮਾਂ ਹੈ?" "ਮੈਂ ਕਿਸੇ ਤੋਂ ਉਸ ਦੀ ਪਤਨੀ, ਬੱਚਿਆਂ ਤੋਂ ਉਹਨਾਂ ਦੀ ਮਾਂ ਖੋਹਣ ਦੀ ਗੱਲ ਤਾਂ ਨਹੀਂ ਕੀਤੀ।" "ਤੁਸੀਂ ਕਰ ਵੀ ਨਹੀਂ ਸਕਦੇ।" "ਮੈਂ ਸੋਚ ਵੀ ਨਹੀਂ ਸਕਦਾ। ਕਰਨਾ ਤਾਂ ਇੱਕ ਪਾਸੇ ਰਿਹਾ। ਹੁਣ ਕੀ ਕਹਿ ਰਹੇ ਸੀ ਗਾਣੇ ਦੇ ਬੋਲ ਸੁਣ ਕੇ?" "ਘੱਟੋ-ਘੱਟ ਇਹ ਗੱਲ ਤਾਂ ਮੈਂ ਨਹੀਂ ਕੀਤੀ।" "ਚਲੋ ਮੰਨਿਆ, ਜੇ ਕੋਈ ਤੁਹਾਨੂੰ ਦਿਲ ਦੇ ਬੈਠੇ, ਉਹਨੂੰ ਕੋਈ ਨੁਕਸਾਨ ਨਹੀਂ ਹੋਣ ਲੱਗਾ।" "ਉਹ ਕਿਵੇਂ?" "ਅਸੀਂ ਕੋਈ ਗ਼ਲਤ ਗੱਲ ਕਰਨੀ ਹੀ ਨਹੀਂ।" "ਨਾ ਬਈ ਨਾ।" ਉਹਨਾਂ ਕੰਨਾਂ ਨੂੰ ਹੱਥ ਲਾਏ ਉਹਦੀ ਅਦਾ ਦੇਖ ਜੰਨਤ ਦਾ ਹਾਸਾ ਨਿਕਲ ਗਿਆ। "ਸ਼੍ਰੀਮਾਨ ਜਤਨ ਜੀ, ਮੈਨੂੰ ਇੱਕ ਗੱਲ ਦੱਸੋ, ਮੰਨ ਲਓ ਤੁਸੀਂ ਹੁਣ ਵਾਲੀ ਚੜ੍ਹਦੀ ਜਵਾਨੀ ਭਾਵ ਨੌਜਵਾਨੀ ਵਿੱਚ ਨਹੀਂ ਹੋ, ਜਵਾਨੀ ਦੇ ਅਸਲ ਦਿਨ ਸ਼ੁਰੂ ਹੋ ਚੁੱਕੇ ਹਨ।
ਤੁਹਾਡਾ ਵਿਆਹ ਨਹੀਂ ਹੋਇਆ, ਬਾਲ-ਬੱਚਿਆਂ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਜੇ ਤੁਸੀਂ ਕਿਸੇ ਨੂੰ ਦਿਲ ਦੇ ਬਹਿੰਦੇ ਹੋ, ਪਰ ਉਹ ਕਿਸੇ ਹੋਰ ਨੂੰ ਚਾਹੁੰਦੀ ਹੈ, ਤਾਂ ਉਸ ਹਾਲਤ ਵਿੱਚ ਤੁਸੀਂ ਕੀ ਕਰੋਗੇ? ਜੇ ਉਹ ਕਿਸੇ ਹੋਰ ਨੂੰ ਚਾਹੁੰਦੀ ਹੈ ਤਾਂ ਮੈਂ ਕੀ ਕਰਾਂਗਾ? ਪਹਿਲੀ ਗੱਲ, ਜੇ ਮੇਰਾ ਪਿਆਰ ਸ਼ੁਰੂ ਨਹੀਂ ਹੋਇਆ ਤਾਂ ਬਿਨਾਂ ਮਤਲਬ ਦੂਜੇ ਦੇ ਮਾਮਲੇ ਵਿੱਚ ਟੰਗ ਅੜਾਉਣ ਵਾਲਾ ਮੈਂ ਕੌਣ ਹੁੰਨਾਂ? ਜੇ ਪਿਆਰ ਪੈ ਜਾਣ ਤੋਂ ਬਾਅਦ ਅਜਿਹਾ ਕੁਝ ਹੋ ਜਾਂਦਾ ਹੈ ਤਾਂ ਥੋੜ੍ਹੀ ਮੁਸ਼ਕਲ ਜ਼ਰੂਰ ਹੋ ਜਾਂਦੀ ਹੈ। ਮੈਂ ਝੂਠ ਨਹੀਂ ਬੋਲਦਾ, ਜਤਨ ਨੇ ਭੋਲੇਪਨ ਵਿੱਚ ਕਹਿ ਦਿੱਤਾ। ਪਰ ਪਿਆਰ ਤਾਂ ਦੋਹੀਂ ਪਾਸੇ ਹੋਣਾ ਚਾਹੀਦਾ ਹੈ। ਜੰਨਤ ਨੇ ਉਸ ਨੂੰ ਹੋਰ ਟੋਹਣ ਦੇ ਮੰਤਵ ਨਾਲ ਪੁੱਛਿਆ। ਤੁਸੀਂ ਠੀਕ ਕਹਿੰਦੇ ਹੋ। ਇੱਕ ਪਾਸੜ ਪਿਆਰ ਨਿਰਾ ਧੋਖਾ ਹੁੰਦਾ ਹੈ। ਆਪਣੇ ਆਪ ਨੂੰ ਧੋਖੇ ਵਿੱਚ ਰੱਖਣਾ, ਇਹ ਕੋਈ ਚੰਗੀ ਗੱਲ ਨਹੀਂ। ਪਰ ਜੇ ਬੰਦੇ ਤੋਂ ਨਾਂਹ-ਨਾਂਹ ਕਰਦੇ ਵੀ ਇਹੋ ਜਿਹੀ ਬੇਵਕੂਫੀ ਹੋ ਜਾਵੇ ਤਾਂ ਦਿਲ ਨੂੰ ਸਮਝਾਉਣਾ ਚਾਹੀਦਾ ਹੈ। ਮਤਲਬ ਤੁਸੀਂ ਪਿੱਛੇ ਹਟ ਜਾਂਦੇ? ਕਿਸੇ ਬੰਦੇ ਦੇ ਤੁਹਾਡੇ ਜੀਵਨ ਵਿੱਚ ਆਉਣ ਜਾਂ ਨਾ ਆਉਣ ਨਾਲ ਜੀਵਨ ਦੀ ਗੱਡੀ ਰੁਕ ਤਾਂ ਨਹੀਂ ਜਾਂਦੀ, ਇਹ ਚੱਲਦੀ ਰਹਿੰਦੀ ਹੈ, ਜਤਨ ਨੇ ਦ੍ਰਿੜਤਾ ਨਾਲ ਜਵਾਬ ਦਿੱਤਾ। ਪਰ ਤੁਸੀਂ ਉਸ ਨੂੰ ਆਪਣੇ ਪਿਆਰ ਦੀ ਦੁਹਾਈ ਤਾਂ ਦੇ ਸਕਦੇ ਹੋ। ਕਾਹਦੇ ਲਈ? ਪਿਆਰ ਲਈ। ਜਿਹੜਾ ਪਿਆਰ ਮੇਰਾ ਨਹੀਂ, ਕਿਸੇ ਹੋਰ ਦਾ ਏ, ਉਸ ਤੋਂ ਲਾਂਭੇ ਹਟ ਜਾਣ ਵਿੱਚ ਹੀ ਸਿਆਣਪ ਏ, ਜਤਨ ਨੇ ਦਾਨੀ ਗੱਲ ਕੀਤੀ। ਤੁਹਾਡੇ ਉੱਚੇ-ਸੁੱਚੇ ਵਿਚਾਰ ਸੁਣ ਕੇ ਚੰਗਾ ਲੱਗਾ। ਜੀਵਨ ਕੇ ਦੋ ਪਹਿਲੂ ਹੈਂ, ਹਰਿਆਲੀ ਔਰ ਰਾਸਤਾ। ਲੈ, ਗੱਲਾਂ ਵਿੱਚ ਪਤਾ ਹੀ ਨਹੀਂ ਲੱਗਿਆ, ਇੱਧਰ ਨਵਾਂ ਗਾਣਾ ਸ਼ੁਰੂ ਹੋ ਚੁੱਕਾ ਸੀ ਤੇ ਅਸੀਂ ਪਹਿਲੇ ਮਗਰ ਹੀ ਲੱਗੇ ਪਏ ਹਾਂ। ਨਵੇਂ ਗਾਣੇ ਦੇ ਬੋਲ ਕੰਨਾਂ ਵਿੱਚ ਪਏ ਤਾਂ ਜਤਨ ਬੋਲ ਪਿਆ, ਗਾਣਾ ਇਹ ਵੀ ਚੰਗਾ ਹੈ। ਓਏ ਹੋਏ, ਜੀਵਨ ਕੇ ਦੋ ਪਹਿਲੂ ਹੈਂ, ਹਰਿਆਲੀ ਔਰ ਰਾਸਤਾ। ਗੱਲ ਤਾਂ ਇਹ ਵੀ ਠੀਕ ਹੈ। ਮੈਥੋਂ ਚੰਗੀ ਤਰ੍ਹਾਂ ਹੋਰ ਕੌਣ ਜਾਣ ਸਕਦਾ ਹੈ? ਕਿਉਂ, ਤੁਸੀਂ ਕੋਈ ਖਾਸ ਹੋ? ਖਾਸ ਕੀ ਹੁੰਦਾ ਮੈਂ ਨਹੀਂ ਜਾਣਦਾ। ਮੈਂ ਇਹੋ ਜਿਹਾ ਹਾਂ, ਠੀਕ ਹਾਂ। ਤੁਹਾਡੀ ਗੱਲ ਤੋਂ ਲੱਗਦਾ ਕਿ ਤੁਸੀਂ ਜੀਵਨ ਵਿੱਚ ਬਹੁਤ ਖੁਸ਼ੀ ਨਹੀਂ ਦੇਖੀ। ਜੱਗੋਂ ਬਾਹਰਾ ਦੁੱਖ ਵੀ ਤਾਂ ਨਹੀਂ ਦੇਖਿਆ। ਸਾਡੇ ਜਿਹੀ ਹੈਸੀਅਤ ਦੇ ਬੰਦੇ ਲਈ ਇੰਨਾ ਹੀ ਕਾਫ਼ੀ ਹੈ। ਫਿਰ ਵੀ ਤੁਸੀਂ ਇਹ ਗਾਣਾ ਸੁਣ ਕੇ ਝੂਮ ਉੱਠੇ ਹੋ, ਜੰਨਤ ਨੇ ਚੁਟਕੀ ਲਈ, ਕਿਉਂਕਿ ਗੀਤਕਾਰ ਨੇ ਜੀਵਨ ਦੀ ਹਕੀਕਤ ਬਿਆਨ ਕੀਤੀ ਹੈ। ਜ਼ਰਾ ਖੁੱਲ੍ਹ ਕੇ ਦੱਸੋਗੇ ਪਲੀਜ਼? ਜੀਵਨ ਦੇ ਇਹ ਦੋ ਪਹਿਲੂ ਨੇ ਮੈਡਮ। ਮੈਂ ਭਾਵੇਂ ਬਹੁਤੀ ਹਰਿਆਲੀ ਨਹੀਂ ਦੇਖੀ, ਪਰ ਦੇਖੀ ਤਾਂ ਹੈ। ਰਹੀ ਰਸਤੇ ਦੀ ਗੱਲ, ਸਾਰੇ ਲੋਕ ਰਸਤੇ ਦੇਖਦੇ ਹਨ, ਚੰਗੇ ਵੀ ਦੇਖਦੇ ਆ, ਮਾੜੇ ਵੀ ਦੇਖਦੇ। ਇਹ ਸਾਡਿਆਂ ਸਾਰਿਆਂ ਦੀ ਹੋਣੀ ਹੈ। ਰਸਤੇ ਵਿੱਚ ਮੈਨੂੰ ਬਹੁਤ ਕੁਝ ਸਿਖਾ ਦਿੱਤਾ। ਆਦਮੀ ਧੱਕੇ ਖਾ ਕੇ ਹੀ ਬਣਦੇ ਆ। ਇਹ ਇਸ ਦਾ ਚੰਗਾ ਪਹਿਲੂ ਹੈ। ਬਹੁਤ ਖੂਬ, ਗੱਲ ਨੂੰ ਮੋੜ ਚੰਗਾ ਲੈਂਦੇ ਹੋ। ਸਾਫ਼-ਸਾਫ਼ ਕਿਉਂ ਨਹੀਂ ਕਹਿੰਦੇ ਵੀ ਮੈਂ ਹਰਿਆਲੀ ਨਹੀਂ ਦੇਖੀ, ਸੜਕਾਂ 'ਤੇ ਧੱਕੇ ਖਾਧੇ ਨੇ। ਸੜਕਾਂ 'ਤੇ ਧੱਕੇ ਕੌਣ ਨਹੀਂ ਖਾਂਦਾ? ਦੂਜੀ ਗੱਲ, ਮੈਂ ਤਾਂ ਹੁਣ ਵੀ ਹਰਿਆਲੀ ਮਾਣ ਰਿਹਾਂ। ਜਤਨ ਕੀ ਕਹਿਣਾ ਚਾਹੁੰਦਾ ਹੈ? ਜੰਨਤ ਸਮਝ ਤਾਂ ਗਈ, ਪਰ ਉਹਦੇ ਮੂੰਹੋਂ ਆਪ ਮੁਹਾਰੇ ਨਿਕਲ ਗਿਆ, ਉਹ ਕਿੱਦਾਂ? ਦੇਖੋ, ਇੰਨੀ ਖੂਬਸੂਰਤ, ਇੰਨੀ। ਬਸ ਬਸ, ਰਹਿਣ ਦਿਓ, ਚੁੱਪ ਕਰ ਜਾਓ। ਹੁਣ ਹੋਰ ਨਹੀਂ ਬੋਲਣਾ। ਇੱਥੇ ਅਸੀਂ ਇਕੱਲੇ ਕਾਰੇ ਨਹੀਂ ਬੈਠੇ, ਜੰਨਤ ਨੇ ਉਸ ਨੂੰ ਤਾੜ ਦਿੱਤਾ, ਪਰ ਉਸ ਦੀ ਗੱਲ ਤੋਂ ਸ਼ੁਰੂ ਹੋਏ ਬਿਨਾਂ ਨਹੀਂ ਰਹੀ। ਜੇ ਕਹੋ ਤਾਂ ਗਾਣੇ ਨੂੰ ਮਾਣ ਲਵਾਂ? ਜਤਨ ਨੇ ਦੂਜੇ ਪਾਸੇ ਗੱਲ ਪਾਉਣ ਦਾ ਯਤਨ ਕੀਤਾ। ਜ਼ਰੂਰ, ਅਸੀਂ ਇੰਨਾ ਚੰਗਾ ਕੰਮ ਕਰਨ ਤੋਂ ਰੋਕ ਕਿਵੇਂ ਸਕਦੇ ਹਾਂ? ਤੁਸੀਂ ਗਾਣਾ ਇੰਜੋਏ ਕਰੋ ਪਲੀਜ਼। ਤੇ ਤੁਸੀਂ? ਮੈਂ ਕਿਹੜਾ ਕੰਨ ਬੰਦ ਕੀਤੇ ਆ? ਹਾਂ, ਤੁਹਾਡੇ ਵਾਂਗ ਉਛਲ ਨਹੀਂ ਰਹੀ। ਕਿਤੇ ਇਹ ਨਾ ਕਹਿਣਾ ਕਿ ਹਰਿਆਲੀ ਤੁਹਾਡੇ ਜੀਵਨ ਵਿੱਚ ਵੀ ਨਹੀਂ ਆਈ, ਜਤਨ ਨੇ ਵਿੱਚੋਂ ਟੋਕਿਆ। ਥੋੜ੍ਹੀ ਬਹੁਤ ਹਰਿਆਲੀ ਤਾਂ ਮਾਣੀ ਹੀ ਹੈ। ਕਦੇ ਹਰਿਆਲੀ ਵੀ ਹਰਿਆਲੀ ਨੂੰ ਮਾਣਦੀ ਐ। ਫੇਰ ਉਹੀ ਗੱਲ। ਕਿਹਾ ਨਾ ਅਸੀਂ। ਸਮਝ ਗਿਆ ਮੈਡਮ, ਸਮਝ ਗਿਆ। ਅੱਗੇ ਹੋਰ ਕੁਝ ਕਹਿਣ ਦੀ ਲੋੜ ਨਹੀਂ। ਚਲੋ, ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ। ਤੁਸੀਂ ਇਸ ਬੰਦੇ ਨੂੰ ਸਮਝਦਾਰ ਮੰਨਿਆ, ਧੰਨਵਾਦੀ ਹਾਂ ਇਸ ਕਰਕੇ, ਇਸ ਕਿਰਪਾ ਲਈ। ਇੰਨੇ ਨੂੰ ਰਿਕਾਰਡ 'ਤੇ ਨਵਾਂ ਗਾਣਾ ਵੱਜਣ ਲੱਗ ਪਿਆ। "ਏ ਭਾਈ ਜ਼ਰਾ ਦੇਖ ਕੇ ਚਲੋ, ਆਗੇ ਹੀ ਨਹੀਂ ਪੀਛੇ ਵੀ, ਊਪਰ ਹੀ ਨਹੀਂ ਨੀਚੇ ਵੀ, ਦਾਏਂ ਹੀ ਨਹੀਂ ਬਾਏਂ ਵੀ।" ਮੈਂ ਕਿਹੋ ਜਿਹਾ? ਮੈਂ ਇਹੋ ਕਹਿਣਾ ਸੀ ਵੀ ਆਪਣੇ ਅੱਗੇ ਪਿੱਛੇ, ਖੱਬੇ ਸੱਜੇ ਸਾਰੇ ਦੇਖੋ, ਚੰਗੇ ਰਹੋਗੇ। ਜੰਨਤ ਨੇ ਗਾਣੇ ਦੇ ਬਹਾਨੇ ਸਿਆਣਪ ਦੀ ਗੱਲ ਸਮਝਾਈ। ਇੰਨੀ ਚੰਗੀ ਤੇ ਸਿਆਣੀ ਗੱਲ ਕਰਨ ਲਈ ਧੰਨਵਾਦ। ਇਹਦੀ ਲੋੜ ਨਹੀਂ, ਬਸ ਜੋ ਕਿਹਾ ਉਹਨੂੰ ਜੀਵਨ ਵਿੱਚ ਉਤਾਰ ਲਵੋ, ਤੁਹਾਡਾ ਕਲਿਆਣ ਹੋਵੇਗਾ। ਜੰਨਤ ਨੇ ਸਿਆਣਿਆਂ ਵਾਂਗ ਮੱਤ ਦਿੰਦਿਆਂ ਕਿਹਾ। ਜੋ ਹੁਕਮ ਮੇਰੇ ਆਕਾ। ਕੌਣ ਆਕਾ ਤੇ ਕਿਸ ਦਾ ਆਕਾ? ਇੱਥੇ ਤਾਂ ਸਭ ਰੋਟੀਆਂ ਕਾਰਨ ਪੂਰੇ ਤਾਲ ਐ। ਰੋਟੀ ਲਈ ਅੰਨ੍ਹੀ ਦੌੜ, ਬੰਦਾ ਮਾਰਿਆ ਮਾਰਿਆ ਫਿਰਦਾ। ਸਭ ਆਪੋ ਆਪਣੀ ਥਾਂ ਮਜਬੂਰੀਆਂ, ਲਾਚਾਰੀਆਂ ਦੇ ਭੰਨੇ। ਬੋਲਦਿਆਂ ਜਤਨ ਦਾ ਸੁਰ ਥੋੜ੍ਹਾ ਗੰਭੀਰ ਹੋ ਗਿਆ। ਛੱਡੋ ਜੀ ਚਿੰਤਾ ਫਿਕਰਾਂ ਦੀਆਂ ਗੱਲਾਂ ਨੂੰ, ਘਰ ਜਾ ਕੇ ਇਹੋ ਕੁਝ ਦੇਖਣਾ ਸੁਣਨਾ। ਆਹ ਜਿਹੜੀਆਂ ਦੋ ਘੜੀਆਂ ਮਿਲੀਆਂ ਨੇ, ਜਿੰਨਾ ਹੋ ਸਕੇ ਇਹਨਾਂ ਨੂੰ ਮਾਣ ਲਈਏ ਤਾਂ ਚੰਗਾ। ਜੰਨਤ ਦੀ ਗੱਲ ਨਾਲ ਸਹਿਮਤ ਹੁੰਦਿਆਂ ਵੀ ਜਤਨ ਨੇ ਧਿਆਨ ਦੂਜੇ ਪਾਸੇ ਲਾਉਣ ਦਾ ਯਤਨ ਕੀਤਾ। ਮੈਂ ਜਦੋਂ ਇਹ ਗਾਣਾ ਸੁਣਦੀ ਹਾਂ ਤਾਂ ਰਾਜ ਕਪੂਰ ਬਦੋ-ਬਦੀ ਯਾਦ ਆ ਜਾਂਦਾ। ਉਸ ਜੋਕਰ ਦੀ ਭੂਮਿਕਾ ਵਿੱਚ ਜਾਨ ਪਾ ਦਿੱਤੀ ਸੀ। ਜੋਕਰ ਦਾ ਉੱਪਰੋਂ ਉੱਪਰੋਂ ਹੱਸਣਾ, ਦੂਜਿਆਂ ਨੂੰ ਖੁਸ਼ ਕਰਨਾ, ਪਰ ਅੰਦਰੋਂ ਕੁਝ ਨਾ ਪੁੱਛੋ। ਇਹੋ ਅਸਲ ਜੀਵਨ ਹੈ। ਜੋਕਰ ਦੀ ਮਾਂ ਸਰਕਸ ਵਿੱਚ ਉਹਨੂੰ ਵੱਡੀ ਛਾਲ ਮਾਰਦਿਆਂ ਦੇਖ ਪੰਡਾਲ ਵਿੱਚ ਹੀ ਦਮ ਤੋੜ ਦਿੰਦੀ ਹੈ। ਜੋਕਰ ਲਈ ਜੀਵਨ ਦਾ ਸਭ ਤੋਂ ਵੱਡਾ ਦੁੱਖ, ਪਰ ਦੁੱਖ ਦੀ ਇਸ ਔਖੀ ਘੜੀ ਵਿੱਚ ਵੀ ਉਹ ਆਪਣੇ ਕੰਮ ਤੋਂ ਮੂੰਹ ਨਹੀਂ ਮੋੜ ਸਕਦਾ। ਜੋ ਦਿਸਦਾ ਹੈ ਉਹ ਨਹੀਂ ਹੁੰਦਾ ਤੇ ਜੋ ਹੁੰਦਾ ਹੈ ਉਹ ਦਿਸਦਾ ਨਹੀਂ। ਕਈ ਵਾਰ ਤਾਂ ਮੈਨੂੰ ਸ਼ੱਕ ਜਿਹਾ ਹੋਣ ਲੱਗਦਾ, ਸੱਚੀ-ਮੁੱਚੀ ਅਸੀਂ ਮਨੁੱਖੀ ਜੂਨ ਭੋਗ ਰਹੇ ਹਾਂ। ਇਹੋ ਜਿਹੇ ਮਾਤੜ ਸਾਥ ਬੰਦਿਆਂ ਦੀ ਇਸ ਦੁਨੀਆ ਵਿੱਚ ਕੋਈ ਕਮੀ ਨਹੀਂ, ਜਿਹੜੇ ਅਸਲੋਂ ਨਰਕ ਭੋਗਦੇ ਹਨ। ਉਹਨਾਂ ਦੇ ਤਾਂ ਜਾਨਵਰਾਂ ਦੇ ਜੀਵਨ ਵਿੱਚ ਬਹੁਤਾ ਫਰਕ ਨਹੀਂ ਦਿਖਾਈ ਦਿੰਦਾ। ਮੈਡਮ, ਤੁਸੀਂ ਠੀਕ ਕਹਿ ਰਹੇ ਹੋ। ਅੰਤਾਂ ਦੀ ਗਰੀਬੀ ਦੀ ਚੱਕੀ ਵਿੱਚ ਪਿਸ ਰਿਹਾ ਬੰਦਾ ਦੋਪਹੀਆ ਜਾਨਵਰ ਹੀ ਹੁੰਦਾ ਹੈ। ਉਹਨਾਂ ਨੂੰ ਕੀ ਚੰਗਾ ਲੱਗਦਾ, ਕੀ ਨਹੀਂ, ਇਹ ਜਾਣਨ ਲਈ ਕਿਸੇ ਕੋਲ ਸਮਾਂ ਨਹੀਂ ਤੇ ਜੇ ਥੋੜ੍ਹਾ ਬਹੁਤ ਸਮਾਂ ਹੋਵੇ ਤਾਂ ਆਸੇ-ਪਾਸੇ ਦੇਖਣਾ ਨਹੀਂ ਚਾਹੁੰਦਾ। ਕੂੜੇ ਦੇ ਢੇਰਾਂ 'ਤੇ ਆਪਣੇ ਕੰਮਾਂ ਵਿੱਚ ਰੱਦੀ ਵਸਤਾਂ ਇਕੱਠੀਆਂ ਕਰਨ ਵਾਲੇ ਲੋਕਾਂ ਨੂੰ ਹੀ ਦੇਖ ਲਓ। ਮੈਂ ਤਾਂ ਕਈ ਵਾਰ ਇਹਨਾਂ ਨੂੰ ਦੇਖ ਕੇ ਸੋਚਣ ਲੱਗ ਜਾਂਦਾ ਕਿ ਇਹ ਲੋਕ ਵੀ ਮਨੁੱਖ ਹੁੰਦੇ ਹਨ। ਜਤਨ ਨੂੰ ਗੰਭੀਰ ਹੁੰਦਾ ਦੇਖ ਕੇ ਜੰਨਤ ਨੇ ਆਪਸ ਵਿੱਚ ਚੋਲ-ਮੋਲ ਕਰ ਰਹੇ ਜੋੜੇ ਵੱਲ ਇਸ਼ਾਰਾ ਕਰਦਿਆਂ ਹੌਲੀ ਜਿਹੀ ਕਿਹਾ, ਇਸੇ ਲਈ ਤਾਂ ਮੈਂ ਕਹਿੰਦੀ ਆਂ, ਐ ਭਾਈ ਜ਼ਰਾ ਦੇਖ ਕੇ ਚਲੋ। ਘੱਟੋ-ਘੱਟ ਇਹ ਜੀਵਨ ਨੂੰ ਮਾਣ ਤਾਂ ਰਹੇ ਨੇ। ਜੀਵਨ ਉਹ ਲੋਕ ਵੀ ਮਾਣਦੇ ਨੇ ਜਿਨ੍ਹਾਂ ਦੀ ਗੱਲ ਤੁਸੀਂ ਕਰਦੇ ਹੋ। ਉਹ ਕਿੱਦਾਂ? ਇਹਨਾਂ ਲੋਕਾਂ ਦੀ ਇੱਜ਼ਤ ਦਾ ਮਾਨਦੰਡ ਕਿਉਂ ਨਹੀਂ ਹੁੰਦਾ? ਇਸ ਲਈ ਅਸੀਂ ਜੋ ਸੋ ਕਾਲਡ ਇੱਜ਼ਤਦਾਰ ਲੋਕ ਚਿੰਬੜੇ ਹੋਏ ਹਾਂ, ਇਹਨਾਂ ਦਾ ਜਿਹੜਾ ਮਾਪਦੰਡ ਹੁੰਦਾ, ਉਹ ਉਹਨਾਂ ਅਨੁਸਾਰ ਉਹਨਾਂ ਨੂੰ ਜੀਵਨ ਨੂੰ ਮਾਣਦੇ ਆ। ਜੀਣਾ ਤਾਂ ਹੋਇਆ ਹੀ ਨਾ। ਇਹਨਾਂ ਲੋਕਾਂ ਨੇ ਵੀ ਤਾਂ। ਜੰਨਤ ਦੀ ਗੱਲ ਸੁਣ ਜਤਿਨ ਨੇ ਇਹਨਾਂ ਸ਼ਬਦਾਂ ਵਿੱਚ ਆਪਣੀ ਸਹਿਮਤੀ ਜਤਾਈ।
ਇਬਤਿਦਾਏ ਇਸ਼ਕ ਹੈ, ਸਾਰੀ ਰਾਤ ਜਾਗੇ, ਅੱਲਾ ਜਾਨੇ ਕਿਆ ਹੋਗਾ ਆਗੇ, ਮੌਲਾ ਜਾਨੇ ਕਿਆ ਹੋਗਾ ਆਗੇ। ਇਸ ਗਾਣੇ ਦੇ ਬੋਲ ਸੁਣ ਦੋਹਾਂ ਦੀਆਂ ਗੈਰ ਗੰਭੀਰ ਗੱਲਾਂ ਨੂੰ ਬਰੇਕ ਲੱਗ ਗਈ। ਪੁਰਾਣੇ ਗਾਣਿਆਂ ਦਾ ਕੋਈ ਜਵਾਬ ਨਹੀਂ। ਅਸੀਂ ਬਚਪਨ ਵਿੱਚ ਇਹ ਗਾਣਾ ਸੁਣਦੇ ਹੁੰਦੇ ਸੀ, ਬਹੁਤ ਚੰਗਾ ਲੱਗਦਾ ਸੀ। ਅੱਜ ਵੀ ਇਹ ਗਾਣਾ ਸੁਣ ਕੇ ਤਨ ਮਨ ਹਰਾ ਹੋ ਜਾਂਦਾ। ਜਤਨ ਝੂਮ ਉੱਠਿਆ ਤੇ ਜੰਨਤ ਦੇ ਚਿਹਰੇ ਨੂੰ ਦੇਖਣ 'ਤੇ ਲੱਗਦਾ ਸੀ ਕਿ ਉਹ ਵੀ ਖੁਸ਼ ਹੋ ਰਹੀ ਹੈ। ਗੀਤਕਾਰ ਦੇ ਮਨ ਦੀ ਉਡਾਰੀ ਹੈ, ਉਹ ਗਾਣੇ ਰਾਹੀਂ ਜੋ ਚਾਹੇ ਕਹਿ ਸਕਦਾ ਹੈ। ਉਡਾਰੀ ਜਿਹੀ ਉਡਾਰੀ? ਜ਼ਰਾ ਦੇਖੋ ਤਾਂ ਸਹੀ, ਇਬਤਦਾਏ ਇਸ਼ਕ ਹੈ। ਪਰ ਇੱਧਰ ਅਜਿਹਾ ਕੁਝ ਨਹੀਂ, ਐਵੇਂ ਨਾ ਖੁਸ਼ ਹੋਈ ਜਾਓ। ਖੋਤਾ ਈ ਖੂਹ 'ਚ ਪਾ ਦਿੱਤਾ ਤੁਸੀਂ। ਗਾਣਾ ਇੰਜੁਆਏ ਕਰੋ, ਇੱਧਰ ਕੀ ਐ, ਉੱਧਰ ਕੀ ਐ, ਅਸਾਂ ਇਸ ਤੋਂ ਕੀ ਲੈਣਾ। ਉਂਜ ਜੋ ਤੁਸੀਂ ਕਿਹਾ, ਖ਼ਿਆਲ ਇਹ ਵੀ ਮਾੜਾ ਨਹੀਂ। ਜਤਨ ਨੇ ਅੱਖਾਂ ਮਟਕਾਉਂਦਿਆਂ ਜੰਨਤ ਦੇ ਕੰਨ ਵਿੱਚ ਕਿਹਾ। ਹਾਂ, ਠੀਕ ਐ, ਜ਼ਰਾ ਪਰ੍ਹੇ ਹੋ ਕੇ ਬੈਠੋ। ਆਪਣੇ ਨਾਲ ਸੱਟ ਰਹੇ ਜਤਨ ਨੂੰ ਦੂਜੇ ਪਾਸੇ ਧੱਕਦਿਆਂ ਜੰਨਤ ਬੋਲੀ। ਜਤਨ ਥੋੜ੍ਹਾ ਹਟ ਕੇ ਬੈਠ ਗਿਆ। ਗਾਣੇ ਦੇ ਬੋਲਾਂ ਨਾਲ ਉਹ ਮਸਤੀ ਵਿੱਚ ਝੂਮ ਉੱਠਿਆ। ਜੰਨਤ ਨੇ ਉਸ ਦੀਆਂ ਗੱਲਾਂ ਨੂੰ ਅਦਾਵਾਂ ਉੱਪਰ ਇੱਕ ਟੀਕਾ ਟਿੱਪਣੀ ਨਹੀਂ ਕੀਤੀ। ਉਹ ਚੁੱਪ ਕੀਤੀ ਬੈਠੀ ਰਹੀ। ਪਰ ਉਹ ਵੀ ਕਿੰਨੀ ਦੇਰ ਚੁੱਪ ਰਹਿ ਸਕਦੀ ਸੀ? ਉਸ ਬਾਹਰ ਦੇਖਿਆ, ਸੜਕ 'ਤੇ ਲੱਗੇ ਜਾਮ ਨੂੰ ਦੇਖਣ ਲੱਗੀ। ਜਾਮ ਬੜਾ ਲੱਗਿਆ ਪਿਆ ਜਾਪਦਾ ਸੀ। ਅੱਜ ਵੀ ਘਰ ਦੇਰ ਨਾਲ ਪੁੱਜਾਂਗੇ। ਤੁਸੀਂ ਛੱਡੋ ਜੀ ਇਸ ਗੱਲ ਨੂੰ, ਜਾਮ ਸਾਨੂੰ ਕੀ ਕਹਿੰਦਾ, ਇਹ ਡਰਾਈਵਰ ਦੀ ਪ੍ਰੋਬਲਮ ਐ ਤੇ ਉਹ ਇਸ ਨਾਲ ਸਿੱਝ ਰਿਹਾ। ਤੁਸੀਂ ਚੁੱਪ ਕਰਕੇ ਗਾਣਾ ਇੰਜੁਆਏ ਕਰੋ। ਇੰਨਾ ਕਹਿ ਕੇ ਉਹ ਇੱਕ ਵਾਰ ਫਿਰ ਰੁਮਾਨੀ ਸੰਸਾਰ ਵਿੱਚ ਗੁੰਮ ਹੋ ਗਿਆ। ਜੰਨਤ ਨੇ ਇਸ ਗਾਣੇ ਦੇ ਮਸਲੇ ਵਿੱਚ ਉਸ ਨਾਲ ਤਬਲੇ ਦੀ ਸੰਗਤ ਭਾਵੇਂ ਨਹੀਂ ਕੀਤੀ, ਪਰ ਉਹਦੀ ਮੁੱਖ ਮੁਦਰਾ ਬਿਆਨ ਕਰ ਰਹੀ ਸੀ ਕਿ ਉਹ ਵੀ ਗਾਣੇ ਨੂੰ ਇਸ ਤਰ੍ਹਾਂ ਇੰਜੁਆਏ ਕਰ ਰਹੀ ਹੈ। ਬੱਸ ਕਰਮਪੁਰੇ ਦੇ ਸਟਾਪ ਤੋਂ ਅੱਗੇ ਵਧੀ। ਜਤਨ ਹੁਣ ਗੰਭੀਰ ਹੋ ਗਿਆ। ਘੜੀ-ਮੁੜੀ ਸੜਕ ਵੱਲ ਦੇਖਣ ਲੱਗਾ। ਅਗਲਾ ਸਟਾਪ ਆਉਣ ਤੋਂ ਪਹਿਲਾਂ ਉਸ ਇੱਕ ਭਰਵੀਂ ਨਜ਼ਰ ਨਾਲ ਜੰਨਤ ਨੂੰ ਦੇਖਿਆ ਤੇ ਹੌਲੀ ਜਿਹੇ ਕਿਹਾ, "ਬਸ ਏਨਾ ਹੀ।" ਉਹ ਬੱਸ ਤੋਂ ਹੇਠਾਂ ਉਤਰ ਗਿਆ। ਆਪਣੀ ਕਹਾਣੀ ਖਤਮ ਹੁੰਦੀ ਹੈ। ਬਸ ਏਨਾ ਹੀ। ਅਗਲੀ ਕਹਾਣੀ ਨਾਲ ਫੇਰ ਮਿਲਦੇ ਹਾਂ। ਨਵੀਆਂ ਰੋਚਕ ਕਹਾਣੀਆਂ ਲਈ ਮੇਰਾ ਚੈਨਲ SUBSCRIBE ਕਰ ਲਓ ਜੀ। ਧੰਨਵਾਦ। ਚਨਾਹ ਦੀਆਂ ਛੱਲਾਂ, ਕਹਾਣੀ ਅਜਮੇਰ ਸਿੱਧੂ।